ਲੋਹੇ ਦੇ ਤਵੇ ਹੋ ਗਏ ਜੇ ਖਰਾਬ ਤੇ ਉਹਨਾਂ ਨੂੰ ਸਾਫ਼ ਕਰਨ ਲਈ ਇੱਕ ਗਰਮ ਤਵੇ ਦੇ ਉੱਤੇ ਤੁਸੀਂ ਇੱਕ ਚੀਜ਼ ਪਾ ਦਿਓ ਤੇ ਤੁਹਾਡੇ ਤਵੇ ਮਿੰਟਾਂ ਦੇ ਵਿੱਚ ਹੀ ਚਮਕ ਜਾਣੇ ਆ। ਦੇਖੋ ਜੀ, ਬਹੁਤ ਹੀ ਵਧੀਆ ਇਹਨਾਂ ਦੇ ਵਿੱਚ ਚਮਕ ਆ ਜਾਣੀ ਆ। ਆਪਾਂ ਤੁਹਾਡੇ ਲਈ ਬਹੁਤ ਵਧੀਆ ਦੋ ਟਿਪਸ ਲੈ ਕੇ ਆਏ ਹਾਂ, ਅਲੱਗ-ਅਲੱਗ ਟਿਪਸ ਨੇ। ਦੇਖੋ ਜੀ, ਆਪਣੇ ਤਵੇ ਦੇ ਉੱਤੇ ਕਿੰਨੀ ਚਮਕ ਆ ਗਈ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਤੁਹਾਨੂੰ ਜੀ ਆਪਾਂ ਜਲੇ ਹੋਏ ਤਵੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕਲੀਨ ਕਰਕੇ ਦਿਖਾਵਾਂਗੇ। ਮੈਂ ਤੁਹਾਨੂੰ ਦੋ ਤਰੀਕੇ ਦੱਸੂੰਗੀ, ਦੋਨਾਂ ਤਰੀਕਿਆਂ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਵਧੀਆ ਲੱਗਿਆ ਉਹ ਤੁਸੀਂ ਵਰਤ ਸਕਦੇ ਹੋ। ਤੇ ਆਪਾਂ ਦੇਖੋ ਜੀ, ਦੋਨੇ ਹੀ ਜਲੇ ਹੋਏ ਤਵੇ ਨੇ, ਦੋਨੇ ਹੀ ਬਿਲਕੁਲ ਹੀ ਸਾਫ਼ ਕਰਕੇ ਦਿਖਾਵਾਂਗੇ। ਚੈਨਲ ਤੇ ਜੇ ਤੁਸੀਂ ਪਹਿਲੀ ਵਾਰੀ ਆਏ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ ਇਹ ਜਲੇ ਹੋਏ ਤਵੇ ਸਾਫ਼ ਕਰਕੇ। ਆਪਾਂ ਨੇ ਜੀ ਗੈਸ ਨੂੰ ਔਨ ਕਰ ਲਿਆ। ਹੁਣ ਇਹ ਤਵਾ ਜਦੋਂ ਆਪਣਾ ਗਰਮ ਹੋ ਗਿਆ ਨਾ, ਫਿਰ ਇਹਦੇ ਉੱਤੇ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਇੱਕ ਲਵਾਂਗੇ ਨਿੰਬੂ। ਤੁਸੀਂ ਸਾਰੇ ਹੀ ਚੰਗੀ ਤਰ੍ਹਾਂ ਨਾਲ ਪਹਿਲਾਂ ਨਿੰਬੂ ਇਹਦੇ ਤੇ ਘਸਾ ਦਿਓ ਇਸ ਤਰ੍ਹਾਂ। ਆਪਣਾ ਤਵਾ ਹੋ ਗਿਆ ਜੀ ਗਰਮ ਤੇ ਹੁਣ ਆਪਣੇ ਗੈਸ ਨੂੰ ਦਿੱਤਾ ਬੰਦ ਕਰ। ਹੁਣ ਆਪਾਂ ਨੇ ਜੀ ਨਿੰਬੂ ਤਾਂ ਲਾਤਾ ਸੀਗਾ ਤੇ ਇੱਕ ਲੈਣਾ ਆਪਾਂ ਨੇ ਮਿੱਠਾ ਸੋਡਾ। ਇਹ ਸਾਰੇ ਤਵੇ ਦੇ ਉੱਤੇ ਇਸੇ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਨਾਲ ਨਿੰਬੂ ਦੇ ਨਾਲ ਲਗਾ ਦਾਂਗੇ। ਜਿੰਨਾ ਵੀ ਇਹਦਾ ਕਾਲਾਪਨ ਆ ਤਵੇ ਦਾ ਆਪਣਾ ਐਨ ਵਧੀਆ ਸਾਫ਼ ਹੋ ਜਾਣਾ ਵਾ। ਤੇ ਇੱਕ ਲੈਣਾ ਸਕਰੱਬ ਤੇ ਥੋੜਾ ਜਿਹਾ ਲਿਕਵਿਡ ਸ਼ੈਂਪੂ ਵੀ ਲੈ ਸਕਦੇ ਹੋ ਤੇ ਜੇ ਤੁਹਾਡੇ ਕੋਲ ਲਿਕਵਿਡ ਹੈ ਤਾਂ ਲਿਕਵਿਡ ਲੈ ਲਿਓ। ਇਹਨੂੰ ਹੁਣ ਆਪਾਂ
ਹਮੇਸ਼ਾ ਜੀ ਤੁਸੀਂ ਗਰਮ ਤਵੇ ਨੂੰ ਇਹੀ ਕਲੀਨ ਕਰਨਾ ਜਦੋਂ ਆਪਾਂ ਕੋਈ ਵੀ ਚੀਜ਼ ਦਾ ਇਹਦੇ ਉੱਤੇ ਇਸਤੇਮਾਲ ਕਰਦੇ ਹਾਂ। ਦੇਖੋ ਜੀ, ਇਹਦੀ ਕਾਲਸ ਬਿਲਕੁਲ ਉਤਰਨੀ ਸ਼ੁਰੂ ਹੋ ਗਈ ਤੇ ਦੇਖੋ ਤੁਸੀਂ ਤੁਹਾਡੇ ਦੇਖਦੇ ਦੇਖਦੇ ਆਪਣੇ ਦੋਨੇ ਤਵੇ ਬਿਲਕੁਲ ਹੀ ਚਮਕ ਜਾਣੇ ਨੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਨਾਰਮਲੀ ਆਪਣੇ ਉਹ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਨਾਲ ਆਪਾਂ ਕਲੀਨਿੰਗ ਕਰਕੇ ਦਿਖਾਈ ਆ। ਤੇ ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਹੁਣ ਆਪਾਂ ਚੰਗੀ ਤਰ੍ਹਾਂ ਨਾਲ ਕਲੀਨ ਕਰਕੇ ਇਸੇ ਤਰ੍ਹਾਂ ਦਿਖਾਵਾਂਗੇ ਦੂਸਰਾ ਤਵਾ।
ਹੁਣ ਜੀ ਆਪਾਂ ਇਹਨੂੰ ਤਵੇ ਨੂੰ ਸਾਫ਼ ਪਾਣੀ ਦੇ ਨਾਲ ਧੋ ਦਿੰਨੇ ਆ। ਧੋਤਾ ਹੋਇਆ ਤੁਹਾਨੂੰ ਦਿਖਾਉਂਦੇ ਆ ਆਪਾਂ।
ਆਹ ਦੇਖੋ ਜੀ, ਆਪਣਾ ਤਵਾ ਬਿਲਕੁਲ ਹੀ ਕਲੀਨ ਹੋ ਗਿਆ। ਇਹ ਆਪਾਂ ਨੇ ਤੁਹਾਨੂੰ ਪਹਿਲੀ ਟਿਪਸ ਦੱਸੀ ਆ। ਬਹੁਤ ਹੀ ਸੌਖਾ ਤਰੀਕਾ ਹੈ। ਨਾਰਮਲੀ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਤੁਹਾਨੂੰ ਆਪਾਂ ਨੇ ਪਹਿਲਾ ਤਵਾ ਸਾਫ਼ ਕਰਕੇ ਦਿਖਾਇਆ। ਹੁਣ ਆਪਾਂ ਜੀ ਤੁਹਾਨੂੰ ਦੂਜਾ ਤਵਾ ਵੀ ਸਾਫ਼ ਕਰਕੇ ਦਿਖਾਵਾਂਗੇ, ਉਹ ਵੀ ਆਪਣੇ ਨਾਰਮਲੀ ਘਰ ਦੇ ਵਿੱਚ ਹੈਗੀਆਂ ਨੇ ਚੀਜ਼ਾਂ ਜਿਨ੍ਹਾਂ ਦਾ ਆਪਾਂ ਇਸਤੇਮਾਲ ਕਰਾਂਗੇ। ਜਿਹੜੀ ਵੀ ਤੁਹਾਨੂੰ ਇਹਦੇ ਵਿੱਚੋਂ ਵਧੀਆ ਜ਼ਿਆਦਾ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਆਪਾਂ ਹੁਣ ਦੂਜੇ ਤਵੇ ਦੀ ਕਲੀਨਿੰਗ ਕਰਦੇ ਹਾਂ। ਆਹ ਦੇਖੋ ਜੀ, ਆਪਣਾ ਦੂਸਰਾ ਤਵਾ ਆ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਕਲੀਨ ਕਰਕੇ ਦਿਖਾਵਾਂਗੇ। ਤੁਸੀਂ ਪਹਿਲਾਂ ਇਹਨੂੰ ਦੇਖ ਸਕਦੇ ਹੋ, ਇਸ ਤੋਂ ਬਾਅਦ ਵੀ ਤੁਸੀਂ ਦੇਖਿਓ ਕਿੰਨਾ ਵਧੀਆ ਕਲੀਨ ਹੋਊਗਾ। ਬਹੁਤ ਹੀ ਸੌਖਾ ਤਰੀਕਾ ਹੈ ਜੀ। ਦੋਨੇ ਟਿਪਸ ਆਪਣੀਆਂ ਬਹੁਤ ਹੀ ਵਧੀਆ ਨੇ। ਆਪਾਂ ਨੇ ਜੀ ਗੈਸ ਨੂੰ ਔਨ ਕਰ ਲਿਆ। ਹੁਣ ਇਹ ਆਪਣਾ ਤਵਾ ਗਰਮ ਹੋ ਜਾਊਗਾ। ਇਹਦੇ ਉੱਤੇ ਤੁਸੀਂ ਇੱਕ ਚਮਚਾ ਸੁੱਕੇ ਆਟੇ ਦਾ ਪਾਉਣਾ ਵਾ, ਤੇ ਜਦੋਂ ਆਪਣਾ ਆਟਾ ਐਨ ਚੰਗੀ ਤਰ੍ਹਾਂ ਨਾਲ ਬਰਾਊਨ ਕਲਰ ਦਾ ਹੋ ਗਿਆ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਅਗਲੀ ਚੀਜ਼ ਕਿਹੜੀ ਪਾਉਣੀ ਆ। ਆਪਣਾ ਜੀ ਆਟਾ ਹੋ ਗਿਆ ਬਰਾਊਨ ਕਲਰ ਦਾ, ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚਾ ਨਮਕ ਦਾ। ਹੁਣ ਆਪਾਂ ਨੇ ਗੈਸ ਦਿੱਤਾ ਬੰਦ ਕਰ। ਇਹਨੂੰ ਵੀ ਚੰਗੀ ਤਰ੍ਹਾਂ ਨਾਲ ਆਪਾਂ ਆਟੇ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਹੁਣ ਥੋੜ੍ਹਾ ਜਿਹਾ ਤੁਸੀਂ ਪਾਉਣਾ ਇਹਦੇ ਵਿੱਚ ਪਾਣੀ। ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਇਸ ਤਰ੍ਹਾਂ ਮਿਕਸ ਕਰ ਦਿਓ। ਹੁਣ ਆਪਾਂ ਜੀ ਸਾਰੇ ਤਵੇ ਦੇ ਉੱਤੇ ਇਹਨੂੰ ਚੰਗੀ ਤਰ੍ਹਾਂ ਲਗਾ ਦਾਂਗੇ ਚਮਚੇ ਦੇ ਨਾਲ ਹੀ। ਹੁਣ ਆਪਾਂ ਨੇ ਜੀ ਕੀ ਕਰਨਾ, ਇਹਨੂੰ ਗਰਮ ਗਰਮ ਨੂੰ ਹੀ ਸਕਰਬ ਦੇ ਨਾਲ ਉੱਪਰੋਂ ਰਗੜਾਂਗੇ। ਤੁਸੀਂ ਹੈਰਾਨ ਹੋ ਜਾਓਗੇ ਜੀ, ਆਪਣਾ ਇੰਨਾ ਵਧੀਆ ਤਵੇ ਦੇ ਉੱਤੇ ਚਮਕ ਆ ਗਈ। ਹੁਣ ਆਪਾਂ ਜੀ ਚੰਗੀ ਤਰ੍ਹਾਂ ਨਾਲ ਸਕਰਬ ਦੇ ਨਾਲ ਇਹਨੂੰ ਸਾਰੇ ਇਸ ਤਰ੍ਹਾਂ ਰਗੜ ਦਾਂਗੇ। ਦੇਖੋ ਜੀ, ਇਹਦਾ ਜਿੰਨਾ ਵੀ ਸੀਗਾ ਇਹ ਆਟਾ ਆਪਣਾ ਵਗੈਰਾ ਬਰਾਊਨ ਕਲਰ ਦਾ ਤਾਂ ਹੋਇਆ ਹੀ ਸੀਗਾ, ਤੇ ਦੇਖੋ ਇਹਦਾ ਸਾਰਾ ਹੀ ਕਾਲਾਪਨ ਉਤਰਨਾ ਸ਼ੁਰੂ ਹੋ ਗਿਆ। ਆਪਣਾ ਜੀ ਤਵਾ ਹੋ ਗਿਆ ਸਾਫ਼, ਤੇ ਹੁਣ ਆਪਾਂ ਇਹ ਜਿਹੜਾ ਪਾਣੀ ਆ ਸਾਰਾ ਹੀ ਡੋਲ ਕੇ ਇਹਨੂੰ ਤਵੇ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਸਾਫ਼ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਦੇਖੋ ਜੀ, ਆਪਣਾ ਪਾਣੀ ਦੇਖੋ ਕਿੰਨਾ ਕਾਲਾ ਹੋ ਗਿਆ ਸਾਰਾ ਹੀ, ਤਵੇ ਦੇ ਉੱਤੇ ਜਿਹੜਾ ਕਾਲਾਪਨ ਸੀ ਸਾਰਾ ਹੀ ਉਤਰ ਗਿਆ। ਆਪਾਂ ਤੁਹਾਨੂੰ ਤਵੇ ਨੂੰ ਸਿੰਪਲ ਪਾਣੀ ਦੇ ਨਾਲ ਧੋ ਕੇ ਫੇਰ ਦਿਖਾਉਂਦੇ ਹਾਂ। ਆਹ ਦੇਖੋ ਜੀ, ਆਪਾਂ ਨੇ ਇਹ ਤਵਾ ਵੀ ਸਿੰਪਲ ਪਾਣੀ ਦੇ ਨਾਲ ਧੋਤਾ ਤੇ ਤੁਸੀਂ ਦੇਖ ਸਕਦੇ ਹੋ ਤੇ ਇਹਦੇ ਉੱਤੇ ਵੀ ਕਿੰਨੀ ਵਧੀਆ ਸ਼ਾਈਨਿੰਗ ਆਈ ਆ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸੀਆਂ ਦੋਨੇ ਟਿਪਸਾਂ। ਨਾਰਮਲੀ ਆਪਣੇ ਘਰ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਆਪਾਂ ਕਲੀਨਿੰਗ ਕਰਕੇ ਦਿਖਾਈ ਆ। ਤੇ ਇਹਨਾਂ ਦੇ ਵਿੱਚੋਂ ਸਭ ਤੋਂ ਵਧੀਆ ਕਿਹੜੀ ਟਿਪਸ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀਆਂ ਵੀਡੀਓ ਵਧੀਆ ਵਧੀਆ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਜਿਹੜੇ ਸਾਡੇ ਚੈਨਲ ਨੂੰ ਪਲੀਜ਼ ਪਹਿਲੀ ਵਾਰੀ ਦੇਖ ਰਹੇ ਨੇ। ਚਲੋ ਆਪਾਂ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।